ਖਬਰ ਹੁਸ਼ਿਆਰਪੁਰ ਦੇ ਕੇਂਦਰੀ ਜੇਲ੍ਹ ਨਜ਼ਦੀਕ ਦੀ ਹੈ, ਜਿੱਥੇ ਕਿ ਅੱਜ ਚੰਡੀਗੜ੍ਹ ਰੋਡ ਤੇ ਕੇਂਦਰੀ ਜੇਲ੍ਹ ਨਜ਼ਦੀਕ ਮਹਾਸ਼ਿਵਰਾਤਰੀ ਦੇ ਸਬੰਧ ਵਿੱਚ ਲਗਾਏ ਗਏ ਲੰਗਰ ਤੇ D J ਲਗਾਉਣ ਆਏ D J ਵਾਲੇ ਵਿਅਕਤੀ ਦਾ ਲੈਪਟਾਪ ਤੇ ਹੋਰ ਕੀਮਤੀ ਸਮਾਨ ਚੋਰ ਵੱਲੋਂ ਚੋਰੀ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ D J ਵਾਲਿਆਂ ਦੀ ਅਣਥੱਕ ਅ, ਮਿਹਨਤ ਸਦਕਾ ਉਹਨਾਂ ਦੀ ਮਿਹਨਤ ਉਦੋਂ ਰੰਗ ਲੈ ਕੇ ਆਈ ਜਦੋਂ ਉਹਨਾਂ ਨੇ ਚੋਰ ਨੂੰ ਬੱਸ ਅੱਡੇ ਤੋਂ ਬੈਗ ਸਮੇਤ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਉਹਨਾਂ ਨੇ ਚੋਰ ਦਾ C C T V ਦੇ ਆਧਾਰ ਤੇ ਉੱਤੇ ਉਸ ਦਾ ਪਿੱਛਾ ਕੀਤਾ ਤੇ ਜਿਸ ਕਰਕੇ ਉਹਨਾਂ ਨੂੰ ਇਹ ਸਫਲਤਾ ਮਿਲੀ ਤੇ ਸਾਰਾ ਸਮਾਨ ਉਹਨਾਂ ਨੂੰ ਪ੍ਰੋਪਰ ਮਿਲ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਸਾਰੀ ਜਾਣਕਾਰੀ, ਇਹ ਸਾਰੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਹੈ ਤੇ ਚੋਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਅੱਜ ਕਿੱਥੇ ਤੇ ਕੀ ਮਾਮਲਾ ਹੋਇਆ ਤੁਹਾਡੇ ਨਾਲ?
ਸਵੇਰੇ ਅਸੀਂ ਇੱਥੇ ਲੰਗਰ ਤੇ D J ਲੈ ਕੇ ਆਏ ਤੇ ਹਾਲੇ ਗੱਡੀ ਆਪਾਂ ਖੜੀ ਕੀਤੀ, ਲਿਆ ਕੇ ਆਪਾਂ ਸਮਾਨ ਪਿੱਛੋਂ ਲਾਣਾ ਸ਼ੁਰੂ ਕੀਤਾ, ਪਤਾ ਕੋਈ ਬੰਦਾ ਚੱਕਿਆ ਬੈਗ ਸਾਡੀ ਗੱਡੀ ਦਾ, ਲੈਪਟਾਪ ਵਾਲਾ ਵਿੱਚ ਕੰਸੋਲ D J ਵਾਲਾ, ਉਹ ਚੱਕ ਕੇ ਫਰਾਰ ਹੋ ਗਿਆ ਜੀ। ਅਸੀਂ C C T V ਕੈਮਰੇ 'ਚ ਦੇਖਿਆ ਆਪਾਂ, ਬੈਂਕ ਵਾਲੇ 'ਚ ਦੇਖਿਆ, ਆਪਣੀ ਦੁਕਾਨ ਵਾਲੇ 'ਚ ਦੇਖਿਆ।
ਤੇ ਪਤਾ ਕਿੱਦਾਂ ਲੱਗਾ ਇਹਦੇ ਬਾਰੇ?
ਉਹ ਦੇਖ ਕੇ ਤਾਂ ਆਪਾਂ ਲੱਭਣਾ ਸ਼ੁਰੂ ਕੀਤਾ ਉਹਨੂੰ ਬੰਦਾ, ਫਿਰ ਲੱਭ ਲੁੱਭ ਕੇ ਉਹਨੂੰ ਟਰੇਸ ਕੀਤਾ ਉਹਨੂੰ, ਫਿਰ ਬੱਸ ਸਟੈਂਡ ਸਾਨੂੰ ਮਿਲ ਗਿਆ, ਉਹਨੂੰ ਲੈ ਕੇ ਆ ਰਹੇ ਹੁਣ ਚੱਕ ਕੇ ਗੱਡੀ ਦੇ।
ਤੇ ਬੈਗ ਦੇ ਵਿੱਚ ਤੁਹਾਡਾ ਕਿੰਨੀ ਕੁ ਕੀਮਤ ਦਾ ਸਮਾਨ ਸੀਗਾ?
ਡੇਢ ਲੱਖ ਤੋਂ ਉੱਪਰ ਸਮਾਨ ਸੀਗਾ ਜੀ।
ਕੀ ਕੀ ਸਮਾਨ ਸੀਗਾ ਵਿੱਚ?
ਉਹਦੇ ਵਿੱਚ ਇੱਕ ਲੈਪਟਾਪ ਸੀਗਾ, D J ਚਲਾਉਣ ਵਾਲਾ ਕੰਸੋਲ ਸੀ, ਉਹਦੀਆਂ ਸਪਲਾਈਆਂ, ਸਾਰਾ ਕੁਝ।
ਤੇ ਹੁਣ ਆਪਾਂ ਕੀ ਕਾਰਵਾਈ ਦੀ ਮੰਗ ਕਰਦੇ ਆ?
ਉਹਨੂੰ ਲੈ ਕੇ ਆ ਰਹੇ, ਫਿਰ ਪੁਲਿਸ ਦੇ ਮੁਲਾਜ਼ਮਾਂ ਨੂੰ ਦੇ ਰਾਂਗੇ, ਉਹਨੂੰ ਜਮ੍ਹਾਂ ਕਰਾਉਂਦੇ ਆ।